ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਧਾਈ ਦੇਣਾ ਚਾਹਾਂਗਾ ਸਭ ਤੋਂ ਪਹਿਲਾਂ ਸਾਡੇ ਚੇਅਰਮੈਨ ਆਰਟੀਆਈ ਸੈੱਲ ਦੇ ਸੁਖਦਰਸ਼ਨ ਸਿੰਘ ਖਾਰਾ ਜੀ, ਜਿਨ੍ਹਾਂ ਦੀ ਬਦੌਲਤ ਇਹ ਮਾਨਸਾ ਜ਼ਿਲ੍ਹਾ ਅੱਜ ਹੋਂਦ ਦੇ ਵਿੱਚ ਆ। ਸਾਡੇ ਹਰਿੰਦਰ ਸਿੰਘ ਜੀ ਸਵੀਟੀ ਜੀ, ਜ਼ਿਲ੍ਹਾ ਪ੍ਰਧਾਨ, ਅਵਤਾਰ ਸਿੰਘ ਜੀ ਟਾਰਸ, ਚੇਅਰਮੈਨ ਜ਼ਿਲ੍ਹਾ ਮਾਨਸਾ, ਸੀਮਾ ਸ਼ਰਮਾ ਜੀ, ਜਿਹੜੇ ਪਿਛਲੇ ਮੇਰੇ ਖਿਆਲ ਨਾਲ 2-2.5 ਸਾਲਾਂ ਤੋਂ ਮਨੁੱਖੀ ਅਧਿਕਾਰ ਮੰਚ ਦੇ ਨਾਲ ਜੁੜੇ ਹੋਏ ਨੇ, ਪ੍ਰਧਾਨ ਇਸਤਰੀ ਵਿੰਗ, ਰਾਮ ਸਿੰਘ ਜੀ ਫਤਿਹਪੁਰ, ਬਲਾਕ ਪ੍ਰਧਾਨ, ਅੰਗਰੇਜ਼ ਸਿੰਘ ਕਲੇਰ, ਜ਼ਿਲ੍ਹਾ ਚੇਅਰਮੈਨ ਲੀਗਲ ਸੈੱਲ, ਤੇ ਹੋਰ ਮੇਰੇ ਦਰਜਾ ਬਾ ਦਰਜਾ ਅਹੁਦੇਦਾਰ ਸਾਹਿਬਾਨ, ਮੇਰੇ ਨਾਲ ਮੇਰੀ ਟੀਮ ਵਿੱਚੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਮੈਡਮ ਪ੍ਰਿਤਪਾਲ ਕੌਰ, ਪ੍ਰਧਾਨ ਇਸਤਰੀ ਵਿੰਗ ਇੰਡੀਆ, ਕੁਲਵੰਤ ਸਿੰਘ ਲੋਹਾਰ ਮਾਜਰਾ, ਕੌਮੀ ਪ੍ਰਧਾਨ ਯੂਥ ਵਿੰਗ, ਮੈਡਮ ਕੁਲਦੀਪ ਕੌਰ, ਚੇਅਰਪਰਸਨ ਇਸਤਰੀ ਵਿੰਗ ਪੰਜਾਬ, ਮੈਡਮ ਕੁਲਵੰਤ ਕੌਰ, ਪ੍ਰਧਾਨ ਇਸਤਰੀ ਵਿੰਗ ਚੰਡੀਗੜ੍ਹ ਯੂਟੀ, ਮੈਡਮ ਰਮਨਜੀਤ ਕੌਰ, ਸੈਕਟਰੀ ਇਸਤਰੀ ਵਿੰਗ ਪੰਜਾਬ, ਹਰਭਜਨ ਸਿੰਘ ਜੱਲੋਵਾਲ, ਸਕੱਤਰ ਇੰਡੀਆ, ਗੁਰਪ੍ਰੀਤ ਸਿੰਘ ਝਾਂਪਰ, ਪੰਜਾਬ ਚੇਅਰਮੈਨ, ਜਤਿੰਦਰਪਾਲ ਸਿੰਘ ਜੀ, ਚੀਫ ਮੀਡੀਆ ਕੰਟਰੋਲਰ, ਤੇਜਾ ਸਿੰਘ, ਮੀਤ ਪ੍ਰਧਾਨ ਪੰਜਾਬ, ਤੇ ਹੋਰ ਮੇਰੇ ਦਰਜਾ ਵਾ ਦਰਜਾ ਅਹੁਦੇਦਾਰ, ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਸਮਝ ਲੈਣਾ ਕਿ ਦਿੱਤਾ ਗਿਆ। ਮੇਰੇ ਸਮਾਜ ਵਾਲਿਓ, ਜਿਹੜੇ ਇਦਾਂ ਦੇ ਪ੍ਰੋਗਰਾਮ ਨੇ, ਜਿਵੇਂ ਅੱਜ ਆਪਾਂ ਇੱਕ ਬਹੁਤ ਵੱਡਾ ਸਾਡਾ ਵਿਸ਼ਾ ਹੈ ਇਹ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ। ਇਹ ਅਲੱਗ-ਅਲੱਗ ਵਿਸ਼ਿਆਂ ਨੂੰ ਇਕੱਠਾ ਕਰਕੇ ਅਸੀਂ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਦਾ ਨਾਮ ਬਣਾਇਆ। ਅਸਲ ਆ ਕਿ ਜਿਹੜਾ ਸਾਡਾ ਅੱਜ ਦਾ ਦਿਨ ਆ, ਇਹ ਮੌਲਿਕ ਹੱਕਾਂ ਦੇ ਲਈ ਅਸੀਂ ਇਸ ਨੂੰ ਯਾਦ ਕਰਦੇ ਹਾਂ।
26 ਨਵੰਬਰ 1949 ਸਾਰਿਆਂ ਨੂੰ ਯਾਦ ਹੋਣਾ ਹੈ ਕਿ ਉਸ ਦਿਨ ਇਹ ਸੰਵਿਧਾਨ ਦਾ ਜਿਹੜਾ ਖਰੜਾ ਸੀ, ਉਹ ਤਿਆਰ ਕਰਕੇ ਸਾਡੇ ਸਮਾਜ ਦੀ ਝੋਲੀ ਵਿੱਚ ਪਾ ਦਿੱਤਾ ਗਿਆ ਸੀ। ਇਹਨੂੰ ਲਾਗੂ ਕਰਨ ਦੇ ਲਈ 26 ਜਨਵਰੀ 1950 ਨੂੰ ਇਹ ਸੰਵਿਧਾਨ ਸਾਡਾ ਲਾਗੂ ਕੀਤਾ ਗਿਆ। ਜਿਹੜਾ ਦਿਵਸ ਹੈ, ਇਹ ਸੰਯੁਕਤ ਰਾਸ਼ਟਰ ਵੱਲੋਂ ਤੈਅ ਕੀਤਾ ਗਿਆ 10 ਦਸੰਬਰ 1948 ਨੂੰ। ਅਸੀਂ 10 ਦਸੰਬਰ 1948 ਤੋਂ ਲਗਾਤਾਰ ਇਸ ਨੂੰ ਮਨਾਉਂਦੇ ਆ ਰਹੇ ਹਾਂ। ਤੇ ਸਾਡੇ ਭਾਰਤ ਦੇ ਵਿੱਚ ਕਦੋਂ ਆਇਆ? 1993 ਦੇ ਵਿੱਚ। ਜਿਹੜੀਆਂ ਇਹ ਗੱਲਾਂ ਨੇ, ਇਹ ਆਮ ਆਪਾਂ ਨੂੰ ਪਤਾ ਨੇ, ਪੜ੍ਹੀਆਂ ਜਾ ਸਕਦੀਆਂ ਨੇ, ਇੱਕ ਦੂਜੇ ਤੋਂ ਸਿੱਖੀਆਂ ਜਾ ਸਕਦੀਆਂ ਨੇ। ਪਰ ਮੇਰੇ ਦੇਸ਼ ਵਾਸੀਓ, ਜਿਹੜਾ ਸੰਵਿਧਾਨ ਸਾਨੂੰ 26 ਜਨਵਰੀ 1950 ਨੂੰ ਸਾਡੀ ਝੋਲੀ 'ਚ ਪਿਆ, ਜੇ ਪੁੱਛਣਾ ਕਰੀਏ ਉਹ ਕਿਹੜਾ ਸੰਵਿਧਾਨ ਸੀ ਜਿਸ ਸੰਵਿਧਾਨ ਦੀਆਂ ਸਾਨੂੰ ਦੋ ਲਾਈਨਾਂ ਨਹੀਂ ਆਉਂਦੀਆਂ, ਸਾਨੂੰ ਦੋ ਲਾਈਨਾਂ ਦਾ ਪਤਾ ਨਹੀਂ। ਪਤਾ ਕਿਹਨਾਂ ਨੂੰ ਆ? ਜਿਹੜੇ ਐਡਵੋਕੇਟਸ, ਵਕੀਲ ਨੇ, ਉਹਨਾਂ ਨੂੰ ਪਤਾ ਹੈ। ਉਹ ਗੱਲਾਂ ਆਪਣੇ ਹੀ ਪਰਿਵਾਰ ਵਿੱਚ ਰੱਖਦੇ ਨੇ ਤੇ ਸਾਨੂੰ ਸਮਝਾਉਣ ਦੀ ਕਦੇ ਕੋਸ਼ਿਸ਼ ਨਹੀਂ ਕਰਦੇ। ਜਿਹੜੀਆਂ ਮਨੁੱਖੀ ਅਧਿਕਾਰਾਂ ਤੇ ਕੰਮ ਕਰਨ ਵਾਲੀਆਂ ਸੰਸਥਾਵਾਂ ਨੇ, ਉਹ ਹਮੇਸ਼ਾ ਚਾਹੁੰਦੀਆਂ ਨੇ ਕਿ ਜਿਹੜਾ ਸਾਡਾ ਸਮਾਜ ਆ, ਉਹ ਜਾਗਰੂਕ ਹੋਵੇ, ਉਹ ਸਿੱਖਿਅਤ ਹੋਵੇ। ਉਸ ਨੂੰ ਸਿਖਾਉਣ ਦੇ ਲਈ ਅਲੱਗ-ਅਲੱਗ ਟੀਮਾਂ ਬਣਾ ਕੇ ਉਹ ਭਾਰਤ ਦੇ ਵਿੱਚ ਜਾਂ ਸੂਬਿਆਂ ਦੇ ਵਿੱਚ ਭੇਜੀਆਂ ਜਾਂਦੀਆਂ ਨੇ। ਮੈਂ ਮਨੁੱਖੀ ਅਧਿਕਾਰ ਮੰਚ ਦੀ ਗੱਲ ਕਰਾਂ, ਇਹ 2 ਫਰਵਰੀ 2002 ਆ, 2 ਫਰਵਰੀ ਨੂੰ ਆਪਾਂ ਨੂੰ 24 ਸਾਲ ਪੂਰੇ ਹੋ ਜਾਣੇ ਨੇ, 25ਵਾਂ ਸਾਲ ਲੱਗ ਜਾਣਾ। ਇਹ ਬਹੁਤ ਵੱਡਾ ਅਰਸਾ ਹੈ। ਅਸੀਂ 24 ਸਾਲਾਂ ਦੇ ਵਿੱਚ 24 ਸਟੇਟਾਂ ਭਾਰਤ ਦੀਆਂ ਖੜੀਆਂ ਕਰ ਸਕੇ ਹਾਂ। ਅੱਜ ਜਿਸ ਮੰਚ ਦੇ ਅੰਦਰ ਤੁਸੀਂ ਬੈਠੇ ਆ, ਇਹ 24 ਸਟੇਟਾਂ ਦੇ ਅੰਦਰ ਕੰਮ ਕਰ ਰਿਹਾ ਹੈ। ਅੱਠ ਫੋਰਨ ਕੰਟਰੀਆਂ ਨੇ ਜਿਸ ਦੇ ਵਿੱਚ ਤੁਹਾਡੇ ਮਨੁੱਖੀ ਅਧਿਕਾਰ ਮੰਚ ਦੇ ਮੈਂਬਰਸ ਕੰਮ ਕਰਦੇ ਨੇ।
ਇਹਨੂੰ ਵੱਡਾ ਕਰਨ ਦੇ ਲਈ ਕਈ ਬੁਲਾਰੇ ਬੋਲਦੇ ਨੇ, ਮੇਰਾ ਬਹੁਤ ਵੱਡਾ ਹੱਥ ਆ, ਨਹੀਂ ਹੈਗਾ। ਮੇਰਾ ਆਪਣਾ ਕੋਈ ਯੋਗਦਾਨ ਨਹੀਂ। ਇਸ ਨੂੰ ਵੱਡਾ ਕਰਨ ਦੇ ਲਈ ਮੇਰੇ ਜੁਝਾਰੂ ਕਾਰਕੁਨੋ, ਤੁਹਾਡਾ ਯੋਗਦਾਨ ਆ, ਤੁਹਾਡਾ ਹੱਥ ਆ। ਅੱਜ ਵੀ ਜਿੱਥੇ ਆਪਾਂ ਖੜੇ ਆ, ਇਹ ਖਾਰਾ ਜੀ ਨੇ ਜਾਂ ਸਵੀਟੀ ਜੀ ਨੇ, ਡਿਸਟ੍ਰਿਕਟ ਪ੍ਰਧਾਨ ਨੇ, ਇਹਨਾਂ ਦੀ ਸਮੁੱਚੀ ਟੀਮ ਨੇ, ਇਹਨਾਂ ਨੇ ਉਪਰਾਲਾ ਵਿੱਢਿਆ। ਤੁਸੀਂ ਕੁਰਸੀਆਂ ਸਿੱਧੀਆਂ ਕੀਤੀਆਂ, ਤੁਸੀਂ ਬੈਨਰ ਲਾਏ, ਲੋਕਾਂ ਨੂੰ ਬੁਲਾਇਆ। ਤੇ ਮੈਂ ਕਿਹਨੂੰ ਬੁਲਾਇਆ? ਮੈਂ ਤਾਂ ਕਿਸੇ ਨੂੰ ਨਹੀਂ ਬੁਲਾਇਆ। ਇਸ ਕਰਕੇ ਜੋ ਵੀ ਕੁਝ ਹੋ ਰਿਹਾ ਹੈ, ਇਹਦੇ ਅਸਲ ਹੱਕਦਾਰ ਤੁਸੀਂ ਆ। ਸਾਡੇ ਜਿਹੜੇ ਅਸੀਂ ਆਰਟੀਕਲਾਂ ਤੇ ਕੰਮ ਕਰਦੇ ਹਾਂ, ਸਾਡਾ ਆਰਟੀਕਲ ਆ 35। ਤੁਹਾਡੀ ਲੜਾਈ ਹੋ ਗਈ ਕਿਸੇ ਮੁਹੱਲੇ ਦੇ ਅੰਦਰ, ਚਾਰ ਬੰਦਿਆਂ ਨੇ ਲੜਾਈ ਕਰ ਲਈ, ਤਾਂ ਉਹ ਬੰਦੇ ਕਿੱਥੇ ਜਾਣਗੇ? ਲੋਅਰ ਕੋਰਟ ਦੇ ਅੰਦਰ। ਲੋਅਰ ਕੋਰਟ ਤੋਂ ਉਹ ਸੈਸ਼ਨ ਚਲੇ ਜਾਣਗੇ, ਸੈਸ਼ਨ ਦੇ ਅੱਗੇ ਉਹ ਹਾਈ ਕੋਰਟ ਚਲੇ ਜਾਣਗੇ, ਹਾਈ ਤੋਂ ਬਾਅਦ ਜੇ ਜ਼ਰੂਰਤ ਪੈਂਦੀ ਆ ਸੁਪਰੀਮ ਕੋਰਟ ਚਲੇ ਜਾਣਗੇ। ਪਰ ਉਹ ਆਰਟੀਕਲ ਤੁਹਾਨੂੰ ਕੀ ਕਹਿ ਰਿਹਾ ਹੈ ਕਿ ਜੇ ਤੁਸੀਂ ਮਨੁੱਖੀ ਅਧਿਕਾਰਾਂ ਤੇ ਵਰਕ ਕਰਦੇ ਆ, ਮੌਲਿਕ ਹੱਕਾਂ ਦੇ ਵਿੱਚੋਂ ਝਗੜਾ ਆਉਂਦਾ ਹੈ, ਤੁਸੀਂ ਡਾਇਰੈਕਟਲੀ, ਤੁਹਾਨੂੰ ਥੱਲੇ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਕਿੱਥੇ ਜਾ ਸਕਦੇ ਆ? ਡਾਇਰੈਕਟ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ। ਇਹ ਵੱਖਰੇ ਹੱਕ ਨੇ ਤੁਹਾਡੇ ਕੋਲ, ਪਰ ਇਹ ਹੱਕਾਂ ਨੂੰ ਜਾਣਨ ਦੇ ਲਈ ਸਾਨੂੰ ਜੁੜ ਬੈਠਣਾ ਪਵੇਗਾ, ਸਾਨੂੰ ਮੀਟਿੰਗਾਂ ਕਰਨੀਆਂ ਪੈਣਗੀਆਂ, ਸੈਮੀਨਾਰਾਂ ਦੇ ਅੰਦਰ ਰੌਲਾ ਪਾਉਣਾ ਪਵੇਗਾ ਕਿ ਜਿਹੜਾ ਸਾਡਾ ਸੰਵਿਧਾਨ ਆ, ਲਾਗੂ ਤਾਂ ਕਰ ਦਿੱਤਾ, ਪਰ ਉਹਦੇ ਬਾਰੇ ਕਦੇ ਸਿਖਾਇਆ ਨਹੀਂ ਗਿਆ। ਮਨੁੱਖੀ ਅਧਿਕਾਰ ਮੰਚ ਆਪਣਾ ਉੱਥੇ ਡਿਊਟੀ ਸਮਝਦਾ ਹੈ ਕਿ ਮੈਂ ਲੋਕਾਂ ਨੂੰ ਸਿੱਖਿਅਤ ਕਰਕੇ ਉਹਨਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਾਂਗਾ। ਮੈਂ ਸਿਰਫ ਇੱਕ ਤੇ ਜਿਹੜੇ ਸਾਡੇ right to, right to, right to, right to ਕਿੰਨੇ ਕੁ ਨੇ, ਗਿਣ ਨਹੀਂ ਹੁੰਦੇ, ਪਰ ਉਹ ਹੈ ਕੀ? ਮੈਂ ਕੱਲੇ ਰਾਈਟ ਟੂ ਐਜੂਕੇਸ਼ਨ ਦੀ ਗੱਲ ਕਰਾਂ, ਜਿਸ ਦੀ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੁੰਦੀ ਆ। ਰਾਈਟ ਟੂ ਐਜੂਕੇਸ਼ਨ ਦੇ ਅੰਦਰ ਜਦੋਂ ਉਹਦੇ ਅੰਦਰ ਅਮੈਂਡਮੈਂਟ ਹੋਈ, ਸਾਨੂੰ ਅਧਿਕਾਰ ਦਿੱਤੇ ਗਏ। ਰਾਈਟ ਟੂ ਐਜੂਕੇਸ਼ਨ ਦੇ ਅੰਦਰ ਵਿੱਦਿਆ ਦਾ ਅਧਿਕਾਰ ਕਹਿੰਦੇ ਆ ਜੀ।
ਉਹਦੇ ਸਭ ਤੋਂ ਪਹਿਲਾ ਅਧਿਕਾਰ ਦਿੱਤਾ ਗਿਆ ਸਾਨੂੰ ਕਿ ਸਾਡਾ 0 ਤੋਂ ਲੈ ਕੇ 14 ਸਾਲ ਤੱਕ ਕੋਈ ਵੀ ਬੱਚਾ ਅਨਪੜ੍ਹ ਨਹੀਂ ਰਹੇਗਾ, ਉਹਨੂੰ ਸਕੂਲ ਜਾਣਾ ਪਵੇਗਾ। ਉਸ ਦੇ ਥੋੜਾ ਅੱਗੇ ਜਾ ਕੇ ਲਿਖਿਆ ਕਿ ਪਹਿਲੀ ਕਲਾਸ ਤੋਂ ਲੈ ਕੇ 8ਵੀਂ ਕਲਾਸ ਤੱਕ ਕੋਈ ਵੀ ਬੱਚਾ ਫੇਲ ਨਹੀਂ ਕੀਤਾ ਜਾਵੇਗਾ। ਉਹ ਮੇਰੇ ਜੁਝਾਰੂ ਕਾਰਕੁਨੋ, ਬਹੁਤ ਵੱਡਾ ਧੋਖਾ ਸੀ ਸਾਡੇ ਨਾਲ। ਧੋਖਾ ਕੀ ਸੀ ਕਿ ਅਸੀਂ ਪਹਿਲੀ 'ਚ ਬੱਚੇ ਨੂੰ ਦਾਖਲ ਕਰਵਾ ਦਿੱਤਾ, ਉਹ ਦੂਜੀ 'ਚ ਚਲਾ ਗਿਆ, ਤੀਜੀ 'ਚ ਚਲਾ ਗਿਆ, ਸੱਤਵੀਂ 'ਚ ਚਲਾ ਗਿਆ। ਤੇ ਉਹਨੂੰ ਆਉਂਦਾ ਕਿੰਨਾ ਹੈ? ਸੱਤਵੀਂ ਵਾਲੇ ਨੂੰ ਤੀਜੀ ਜਿੰਨਾ। ਨਾ ਉਹਦੀ ਅਸੀਂ ਗੌਰ ਕੀਤੀ ਤੇ ਨਾ ਹੀ ਸਾਡੇ ਟੀਚਰਾਂ ਨੇ ਗੌਰ ਕੀਤੀ। ਟੀਚਰ ਕਹਿੰਦਾ, ਮੈਨੂੰ ਹਦਾਇਤਾਂ ਨੇ ਕਿ 8ਵੀਂ ਕਲਾਸ ਤੱਕ ਕੋਈ ਫੇਲ ਨਹੀਂ ਕਰਨਾ। ਮਾਪੇ ਕਹਿੰਦੇ, ਉਸ ਟੀਚਰ ਦੀ ਜ਼ਿੰਮੇਵਾਰੀ ਆ, ਸਾਨੂੰ ਤਾਂ ਬੱਚਾ ਪਾਸ ਚਾਹੀਦਾ, ਉਹ ਪਾਸ ਹੋ ਜਾਂਦਾ ਹੈ। ਪਰ ਉੱਥੇ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ, ਸਾਡੇ ਬੱਚੇ ਪੜ੍ਹੇ ਨਹੀਂ ਤੇ ਉਹ ਜਦੋਂ 9ਵੀਂ, 10ਵੀਂ, 11ਵੀਂ ਚ ਗਏ, ਫਿਰ ਉਹ ਪਾਸ ਨਹੀਂ ਹੋਏ। ਉਹਦੇ ਲਈ ਮੈਨੂੰ ਨਹੀਂ ਲੱਗਦਾ ਕਿਸੇ ਪਿੰਡ ਦੇ ਵਿੱਚੋਂ ਉੱਠ ਕੇ ਕਿਸੇ ਨੇ ਸੰਘਰਸ਼ ਸ਼ੁਰੂ ਕੀਤਾ ਹੋਵੇ ਕਿ ਜਿਹੜੀ ਇਹ ਨੀਤੀ ਆ, ਇਹ ਨੀਤੀ ਗਲਤ ਆ। ਕਿਸੇ ਨੇ ਨਹੀਂ ਕੀਤੀ। ਫਿਰ ਉਸ ਤੋਂ ਅੱਗੇ ਮੈਂ ਇਹਨਾਂ ਨੂੰ ਮੇਰੇ ਖਿਆਲ ਨਾਲ ਜੇ ਸੰਨ ਚ ਲੈ ਆਵਾਂ ਤਾਂ ਤੁਹਾਡੇ ਲਈ ਸੌਖਾ ਹੋ ਜਾਏਗਾ ਸਮਝਣਾ ਕਿ ਜਦੋਂ ਵਿੱਦਿਆ ਦੇ ਅਧਿਕਾਰ ਪਹਿਲੀ ਵਾਰੀ ਇਹਦੇ ਚ ਅਮੈਂਡਮੈਂਟ ਹੋਈ, 2009 ਸੀ। ਦੂਜੀ ਅਮੈਂਡਮੈਂਟ ਹੋਈ ਤਾਂ ਉਹ 2010 ਸੀ। ਇੱਕ ਤੀਜੀ ਅਮੈਂਡਮੈਂਟ ਹੋਈ, ਬਹੁਤ ਵੱਡੀ ਅਮੈਂਡਮੈਂਟ ਸੀ ਉਹ, ਉਹ ਸੀ 2016। ਨੈਟ ਤੁਹਾਡੇ ਕੋਲ ਆ, ਕੱਢ ਲਿਆ ਕਰੋ, ਸ਼ਾਮ ਨੂੰ ਪੈਣ ਲੱਗੇ 10 ਮਿੰਟ ਪੜ੍ਹ ਲਿਆ ਕਰੋ। ਉਹਦੇ ਵਿੱਚ ਕੀ ਲਿਖਿਆ? ਲਿਖਿਆ ਹੀ ਆ, ਹੋਇਆ ਕੁਛ ਨਹੀਂ। ਉਹਦੇ 'ਚ ਲਿਖ ਦਿੱਤਾ ਕਿ ਕੋਈ ਵੀ, ਇਹ ਤੋਂ ਥੋੜਾ ਪਿੱਛੇ ਚੱਲਾਂ ਮੈਂ, ਇੱਕ ਹੋਰ ਲਾਈਨ ਭੁੱਲ ਗਿਆ ਮੈਂ, ਤੁਹਾਡੇ ਨਾਲ ਸਾਂਝੀ ਕਰਾਂ ਕਿ ਸਾਨੂੰ ਬੱਚਿਆਂ ਦੇ ਲਈ, ਜਿਹੜੀਆਂ ਬੱਚੀਆਂ ਸੀ ਸਾਡੀਆਂ, ਕੁੜੀਆਂ ਸੀ, ਉਹਨਾਂ ਲਈ ਉਸ ਐਕਟ ਦੇ ਅੰਦਰ ਇੱਕ ਕਾਲਮ ਪਾਇਆ ਗਿਆ ਕਿ ਕੋਈ ਵੀ ਕੁੜੀ 12ਵੀਂ ਕਲਾਸ ਤੱਕ ਉਹ ਨਾ ਬਸਤਾ ਲਵੇਗੀ, ਨਾ ਕਾਪੀ ਲਵੇਗੀ, ਨਾ ਕਿਤਾਬ ਲਵੇਗੀ, ਨਾ ਵਰਦੀ ਲਵੇਗੀ। ਇਹ ਸਾਰਾ ਖਰਚਾ ਸਰਕਾਰ ਚੱਕੇਗੀ। ਪੂਰੇ ਪੰਜਾਬ ਨੂੰ ਇਕੱਠਾ ਕਰ ਲਿਓ, ਪੰਜਾਬ ਦੇ ਵਿੱਚੋਂ ਇੱਕ ਮਾਪਾ ਖੜਾ ਹੋ ਕੇ ਕਹਿ ਦੇਵੇ ਕਿ ਮੇਰੀ ਧੀ ਪੜ੍ਹਦੀ ਸੀ, ਮੇਰਾ 1 ਰੁਪਈਆ ਨਹੀਂ ਲੱਗਿਆ। ਕੋਈ ਨਹੀਂ ਨਿਕਲੇਗਾ, ਕਿਉਂਕਿ ਇਹਨਾਂ ਤੇ ਇੰਪਲੀਮੈਂਟ ਨਹੀਂ ਹੋਈ। ਉਸ ਤੋਂ ਅੱਗੇ ਮੈਂ ਜਿੱਥੇ ਗੱਲ ਲੈ ਕੇ ਜਾ ਰਿਹਾ ਸੀ 2016 ਦੇ ਅੰਦਰ, ਉਹਦੇ ਵਿੱਚ ਇਹਨਾਂ ਨੇ ਕਲੌਜ਼ ਪਾਇਆ ਅੰਦਰ ਉਹਦੇ ਕਿ ਤੁਸੀਂ ਜਿਹੜੇ ਸਰਕਾਰੀ ਸਕੂਲ, ਅਰਧ ਸਰਕਾਰੀ ਸਕੂਲ, ਰੈਕੋਗਨਾਈਜ਼ਡ ਜਿੰਨੇ ਵੀ ਸਕੂਲ ਨੇ, ਉਹਨਾਂ ਦੇ ਉੱਤੇ ਇੱਕ ਬੰਦਿਸ਼ ਲੱਗੀ ਕਿ ਤੁਸੀਂ ਕਿਸੇ ਬੱਚੇ ਦੇ ਕੋਲੋਂ ਦੁਬਾਰਾ ਦਾਖਲਾ ਨਹੀਂ ਲੈ ਸਕਦੇ, ਉਹਦੇ ਕੋਲੋਂ ਵਾਧੂ ਖਰਚਾ ਨਹੀਂ ਲੈ ਸਕਦੇ। ਜੇ ਇੱਕ ਵਾਰ ਬੱਚਾ ਅਸੀਂ 6ਵੀਂ 'ਚ ਦਾਖਲ ਕਰਵਾ ਦਿੱਤਾ, ਉਹ ਸਕੂਲ ਪਲੱਸ 2 ਤੱਕ ਆ, ਤਾਂ 12ਵੀਂ ਤੱਕ ਉਸ ਦੇ ਕੋਲੋਂ ਦਾਖਲਾ ਨਹੀਂ ਦੁਬਾਰਾ ਲੈ ਸਕਦਾ ਕੋਈ। ਪਰ ਇਦਾਂ ਦਾ ਮੇਰੇ ਜੁਝਾਰੂ ਕਾਰਕੁਨੋ ਦੇਖਿਆ ਤੁਸੀਂ ਕਿਤੇ ਕੋਈ ਸਕੂਲ ਇਦਾਂ ਕਰਦਾ ਹੋਵੇ? ਨਹੀਂ। ਕਿਉਂ ਨਹੀਂ ਕਰਦਾ? ਉੱਥੇ ਉਹ ਸਕੂਲ ਤਾਂ ਨਹੀਂ ਕਰ ਰਿਹਾ ਕਿਉਂਕਿ ਅਸੀਂ ਆਪਣੇ ਹੱਕਾਂ ਤੋਂ ਅਣਜਾਣ ਹਾਂ, ਅਸੀਂ ਆਪਣੇ ਅਸਲ ਹੱਕਾਂ ਨੂੰ ਨਹੀਂ ਜਾਣਦੇ। ਜਦੋਂ ਤੁਹਾਡੇ ਅੰਦਰ ਇਹ ਹੱਕਾਂ ਦੀ ਜਾਣਕਾਰੀ ਹੋ ਗਈ, ਫਿਰ ਇਹ ਕੁਝ ਨਹੀਂ ਕਰ ਸਕਦੇ। ਤੁਸੀਂ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਜਾ ਕੇ ਪ੍ਰਿੰਸੀਪਲ ਨੂੰ ਕਹੋ, ਕਿਸੇ ਬੱਚੇ ਦੇ ਚੱਕ ਕੇ ਲੈ ਜਾਓ ਜਿਹਨੇ ਦੁਬਾਰਾ ਐਡਮਿਸ਼ਨ ਦਿੱਤਾ, ਕਹਾ ਇੱਕ ਐਡਮਿਸ਼ਨ ਕੱਟਿਆ ਤੂੰ, ਮੈਨੂੰ ਇਹਦਾ ਜਵਾਬ ਦਿਓ। ਉਹ ਤੁਹਾਨੂੰ ਐਡਮਿਸ਼ਨ ਵੀ ਵਾਪਸ ਕਰੇਗਾ ਤੇ ਤੁਹਾਨੂੰ ਚਾਹ ਬਰਫੀ ਵੀ ਖਿਲਾ ਪਿਲਾ ਕੇ ਤੋਰੇਗਾ, ਜਦ ਹੀ ਤੋਰੇਗਾ ਉਸੇ ਟਾਈਮ। ਅਗਰ ਉਹ ਨਹੀਂ ਕਰਦਾ, ਫਿਰ ਦੱਸੋ ਸਾਨੂੰ, ਫਿਰ ਉਸ ਸਕੂਲ ਦੀ ਜਿਹੜੀ ਰਜਿਸਟ੍ਰੇਸ਼ਨ ਆ ਨਾ, ਉਹ ਨਾਲ ਦੀ ਨਾਲ ਰੱਦ ਕਰਵਾ ਦਿਆਂਗੇ। ਇਹ ਹੱਕ ਨੇ ਤੁਹਾਡੇ, ਪਰ ਤੁਸੀਂ ਕਰਦੇ ਕਿਉਂ ਨਹੀਂ? ਕਿਉਂਕਿ ਅਸੀਂ ਇਹਨਾਂ ਹੱਕਾਂ ਤੋਂ ਅਣਜਾਣ ਹਾਂ, ਸਾਨੂੰ ਪਤਾ ਨਹੀਂ। ਇਹ ਤਾਂ ਮੈਂ ਇੱਕ ਦੀ ਗੱਲ ਕੀਤੀ। ਸਾਡਾ ਰਾਈਟ ਟੂ ਹੈਲਥ ਬੈਠਾ ਹੈ ਜੀ ਬਹੁਤ ਵੱਡਾ, ਉਹਦੇ 'ਚ ਬਹੁਤ ਕੁਝ ਹੋ ਰਿਹਾ ਅੱਜ, ਤੇ ਉਹਦੇ ਬਾਰੇ ਕੋਈ ਧਿਆਨ ਨਹੀਂ ਦੇ ਰਿਹਾ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੇ ਲਈ ਸਾਨੂੰ ਇੱਕ ਯੂਨਿਟੀ ਦੀ ਲੋੜ ਆ। ਉਹ ਯੂਨਿਟੀ ਜਿਹੜੀ ਬੋਲਣ ਦੀ ਹਿੰਮਤ ਰੱਖਦੀ ਹੋਵੇ, ਉਹ ਯੂਨਿਟੀ ਜਿਹੜੀ ਕਿਸੇ ਦੇ ਲਈ ਲੜ ਸਕਦੀ ਹੋਵੇ, ਉਹ ਯੂਨਿਟੀ ਜਿਹੜੀ ਕਿਸੇ ਦੇ ਦੁੱਖ ਨੂੰ ਸੁੱਖ 'ਚ ਬਦਲਣ ਦੇ ਲਈ ਖੜਨਾ ਚਾਹੁੰਦੀ ਹੋਵੇ, ਉਹ ਯੂਨਿਟੀਆਂ ਦੀ ਲੋੜ ਆ। ਉਹ ਯੂਨਿਟੀਆਂ ਬਣਾਉਣ ਦੇ ਲਈ ਜਿਵੇਂ ਅੱਜ ਆਪਾਂ ਬੈਠੇ ਹਾਂ, ਇਦਾਂ ਦੇ ਸਾਨੂੰ ਮੌਕੇ ਬਣਾਉਣੇ ਪੈਣਗੇ। ਤੁਸੀਂ ਲੋਕਾਂ ਨੂੰ ਇਕੱਠੇ ਕਰੋ, ਆਪਾਂ ਉਹਨਾਂ ਨੂੰ ਇੱਕ ਇੱਕ ਦੋ ਦੋ ਐਕਟਾਂ ਦੇ ਉੱਤੇ ਉਹਨਾਂ ਨੂੰ ਜਾਗਰੂਕ ਕਰੀਏ। ਹੁਣ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਬੁੱਢੇ ਮਾਪੇ ਨੇ, ਤੇ ਉਹਨਾਂ ਨੂੰ ਉਹਨਾਂ ਦੀਆਂ ਔਲਾਦਾਂ ਸੰਭਾਲਦੀਆਂ ਨਹੀਂ। ਉਹ ਬਜ਼ੁਰਗਾਂ ਨੇ ਆਪਣੇ ਨਾਂ ਦੀ ਜ਼ਮੀਨ ਜਾਇਦਾਦ ਆਪਣੇ ਬੱਚਿਆਂ ਦੇ ਨਾਂ ਕਰਤੀ ਤੇ ਉਸ ਤੋਂ ਬਾਅਦ ਉਹ ਜਾਂ ਤਾਂ ਫਿਰ ਬਿਰਧ ਆਸ਼ਰਮ 'ਚ ਬੈਠਾ ਹੈ, ਨਹੀਂ ਕਿਸੇ ਆਪਣੀ ਧੀ ਕੋਲ ਬੈਠਾ ਹੈ। ਉਹਨਾਂ ਤੋਂ ਵਾਪਸ ਲੈਣ ਦੇ ਲਈ ਜਿਹੜਾ ਸਾਡਾ ਸੀਨੀਅਰ ਸਿਟੀਜ਼ਨ ਐਕਟ ਹੈ 2007 ਦਾ, ਪੜ੍ਹਿਓ ਉਸ ਨੂੰ। ਉਹ ਤੁਹਾਨੂੰ ਇੱਕ ਪਾਵਰ ਦਿੰਦਾ ਹੈ ਕਿ ਜੇ ਤੁਸੀਂ ਕਿਸੇ ਨੂੰ ਰਜਿਸਟਰੀ ਵੀ ਕਰਵਾਤੀ ਤਾਂ ਉਹ ਤੁਹਾਡੀ ਰਜਿਸਟਰੀ ਟੁੱਟ ਜੇਗੀ। ਟੁੱਟ ਕੇ ਉਹ ਸਾਰਾ ਜਿੰਨਾ ਵੀ ਤੁਹਾਡਾ ਚੱਲ ਅਚਲ ਜਾਇਦਾਦ ਆ, ਉਹ ਤੁਹਾਡੇ ਮੁੜ ਨਾਂ ਤੇ ਹੋ ਜਾਏਗੀ। ਪਰ ਉਧਰ ਨੂੰ ਸਾਡੇ ਬਜ਼ੁਰਗ ਨਹੀਂ ਤੁਰਦੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੈਗਾ। ਜਿਨ੍ਹਾਂ ਨੂੰ ਪਤਾ ਹੈ, ਉਹ ਇਹ ਚੀਜ਼ ਸੋਚਦੇ ਨੇ, ਸਾਨੂੰ ਲੋਕ ਕੀ ਕਹਿਣਗੇ। ਭਰਾਵੋ, ਸਮਝਾਓ ਉਹਨਾਂ ਨੂੰ ਕਿ ਲੋਕਾਂ ਨੇ ਕੁਝ ਨਹੀਂ ਕਹਿਣਾ, ਰੋਟੀ ਤੈਨੂੰ ਚਾਹੀਦੀ ਆ, ਲੋਕਾਂ ਨੂੰ ਨਹੀਂ ਚਾਹੀਦੀ। ਇਸ ਕਰਕੇ ਆਪਾਂ ਜਿੰਨੀਆਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਅੰਦਰ ਜਾਗਰੂਕਤਾ ਫੈਲਾ ਸਕਦੇ ਹਾਂ, ਉਹ ਜਾਗਰੂਕਤਾ ਫੈਲਾਈਏ। ਇੱਥੋਂ ਦੀ ਟੀਮ ਹਰ ਮੰਥ ਇੱਕ ਮੀਟਿੰਗ ਕਰੋ, 10 ਮੀਟਿੰਗਾਂ ਕਰ ਲਓ, 10 ਮੀਟਿੰਗਾਂ ਦੇ ਵਿੱਚ ਸਾਡਾ ਬਹੁਤ ਵੱਡਾ ਇੱਥੇ ਵਿਸ਼ਾਲ ਇਕੱਠ ਹੋ ਜਾਏਗਾ। ਲੋਕ ਤੁਹਾਨੂੰ ਕਹਿਣ ਲੱਗ ਜਾਣਗੇ, ਕਿਉਂਕਿ ਤੁਹਾਡੀ ਜਿਹੜੀ ਲੀਗਲ ਟੀਮ ਆ, ਬਹੁਤ ਸਟਰੋਂਗ ਆ। 25 ਸਾਲ ਲਗਾਤਾਰ ਡਿਪਟੀ ਡਾਇਰੈਕਟਰ ਐਡਵੋਕੇਟ ਜਨਰਲ ਰਿਹਾ ਤੁਹਾਡਾ ਇੰਡੀਆ ਦਾ ਲੀਗਲ ਸੈੱਲ ਦਾ ਚੇਅਰਮੈਨ ਆ। ਦਿੱਲੀ ਦੇ ਵਿੱਚ ਜੇ ਕੋਰਟ 'ਚ ਵੜਨਾ ਹੈ ਤਾਂ ਉੱਥੇ 2.5 ਲੱਖ, 3 ਲੱਖ ਜੇਬ 'ਚ ਪਾ ਕੇ ਇੱਕ ਸਿਟਿੰਗ ਲਈ ਜਾਣਾ ਪੈਂਦਾ ਹੈ। ਪਰ ਤੁਹਾਡਾ ਮੰਚ ਆ, ਜੇ ਤੁਸੀਂ ਉੱਥੇ ਜਾਣਾ ਹੈ ਤਾਂ ਅਸੀਂ ਰੁਪਈਆਂ ਨਾਲ ਜਾ ਸਕਦੇ ਹਾਂ, ਕਿਉਂਕਿ ਸੁਪਰੀਮ ਕੋਰਟ ਦੇ ਅੰਦਰ ਵੀ ਮਨੁੱਖੀ ਅਧਿਕਾਰ ਮੰਚ ਦੇ ਆਪਣੇ ਲੀਗਲ ਚੇਅਰਮੈਨ ਲੱਗੇ ਹੋਏ ਨੇ, ਜਿਹੜੇ ਸੁਪਰੀਮ ਕੋਰਟ ਨੂੰ ਦੇਖਦੇ ਨੇ। ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੀਆਂ ਨੇ। ਮੀਟਿੰਗਾਂ ਰੱਖੋ, ਉਹ ਮੀਟਿੰਗਾਂ ਦੇ ਵਿੱਚ ਆਪਾਂ ਸਾਂਝੀਆਂ ਕਰੀਏ। ਅੰਤ ਦੇ ਵਿੱਚ ਮੈਂ ਕਹਾਂ, ਕਿਉਂਕਿ ਅੱਜ ਆਪਾਂ ਨੇ ਆਪਣਾ 2026 ਦਾ ਕੈਲੰਡਰ ਤੇ ਡਾਇਰੀ ਰਿਲੀਜ਼ ਕਰਨੀ ਆ। ਇਹ ਬਹੁਤ ਸੁਹਾਗਾ ਸਮਾਂ ਸਾਡੇ ਡਿਸਟ੍ਰਿਕਟ ਮਾਨਸਾ ਨੂੰ ਮਿਲਿਆ ਹੈ। ਅੰਤ ਵਿੱਚ ਕਹਾਂ ਕਿ ਮਨੁੱਖੀ ਅਧਿਕਾਰ ਮੰਚ ਗੈਰ ਰਾਜਨੀਤਿਕ ਆ, ਇਹਦਾ ਕਿਸੇ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ। ਅਸੀਂ ਵੋਟ ਨਹੀਂ ਮੰਗਣੀ, ਅਸੀਂ ਰਾਜ ਨਹੀਂ ਕਰਨਾ, ਸਾਨੂੰ ਕੁਰਸੀ ਨਹੀਂ ਚਾਹੀਦੀ। ਪਰ ਸਾਨੂੰ ਚਾਹੀਦਾ ਕੀ ਆ? ਮੰਗ ਸਾਡੀ ਵੀ ਆ। ਕੀ ਚਾਹੀਦਾ ਹੈ? ਇੱਕ ਸਾਫ਼ ਸੁਥਰਾ ਸਮਾਜ, ਕਿਹੜਾ ਸਮਾਜ? ਜਿਸ ਸਮਾਜ ਦੇ ਅੰਦਰ ਸਮਾਜਿਕ ਕੁਰੀਤੀ ਦਾ ਨਾਂ ਨਾ ਹੋਵੇ, ਉਹ ਸਮਾਜ ਜਿਸ ਸਮਾਜ ਦੇ ਅੰਦਰ ਅਨਪੜ੍ਹਤਾ ਦਾ ਨਾਂ ਨਾ ਹੋਵੇ, ਉਹ ਸਮਾਜ ਜਿਸ ਸਮਾਜ ਦੇ ਅੰਦਰ ਨਸ਼ਿਆਂ ਵਰਗੀਆਂ ਅਲਾਮਤਾਂ ਨਾ ਹੋਣ। ਪਰ ਇਹ ਕਦੋਂ ਆ ਸਕਦੀਆਂ ਨੇ? ਜਦੋਂ ਅਸੀਂ ਜਾਗਰੂਕ ਹੋਵਾਂਗੇ, ਸਮਾਜ ਦਾ ਦੁੱਖ ਦਰਦ ਆਪਣੇ ਦਿਲ 'ਚ ਲੈ ਕੇ ਚੱਲਾਂਗੇ, ਫਿਰ ਇਹ ਕੁਝ ਨਹੀਂ ਹੋਵੇਗਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂ ਕਿ ਵੱਧ ਤੋਂ ਵੱਧ ਆਪਣੇ ਨਾਲ ਲੋਕਾਂ ਨੂੰ ਜੋੜੋ, ਉਹਨਾਂ ਨੂੰ ਜੋੜ ਕੇ ਉਹਨਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕਰੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾਂ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਖੇੜਾ ਸਾਹਿਬ ਦਾ, ਜਿਨ੍ਹਾਂ ਨੇ।